ਮੈਨੂੰ ਸਾਰਾ ਹੀ ਪਤਾ ਲੱਗ ਗਿਆ ਵਾ, ਜਿਹੜੀਆਂ ਤੂੰ ਮਜਤਾਂ ਕਰਦੀ ਫਿਰਨੀ ਆ। ਤੂੰ ਤਾਂ ਦਲਜੀਤ ਨੂੰ ਦਿੱਤੇ ਆ ਪੈਸੇ।
ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਮੈਂ ਦਲਜੀਤ ਨੂੰ ਪੈਸੇ ਦਿੱਤੇ?
ਜਿੱਥੋਂ ਮਰਜ਼ੀ ਮੈਨੂੰ ਲੱਗਾ ਹੋਵੇ, ਤੂੰ ਉਹਨੂੰ ਮਸ਼ੀਨ ਨਹੀਂ ਲਿਆ ਕੇ ਦਿੱਤੀ? ਤੂੰ ਵੱਡੀ ਸ਼ਾਹੂਕਾਰਨੀ ਬਣੀ ਜਿਹੜੀ ਤੂੰ।
ਤੁਸੀਂ ਮੈਨੂੰ ਦੱਸੋ ਤਾਂ ਸਹੀ, ਤੁਹਾਨੂੰ ਕਿਹਾ ਕਿੰਨੇ ਆ?
ਮੈਨੂੰ ਰੁਪਿੰਦਰ ਨੇ ਦੱਸਿਆ ਵਾ, ਉਹਨੇ ਮੈਨੂੰ ਸਾਰੀ ਗੱਲ ਦੱਸ ਦਿੱਤੀ ਆ।
ਅੱਛਾ, ਰੁਪਿੰਦਰ ਦਾ ਫੋਨ ਆਇਆ ਸੀ ਤੁਹਾਨੂੰ?
ਵਾਰੇ ਤੇਰੇ ਨੇ ਸਾਰੇ, ਜੇ ਸੱਚੀਆਂ ਗੱਲਾਂ ਸੁਣੇ ਨਾ ਮੇਰੇ ਕੋਲ ਤੇ ਤੈਨੂੰ ਪਤਾ ਲੱਗ ਜੇ।
ਤੁਸੀਂ ਦੱਸ ਹੀ ਦਿਓ ਹਾਂ, ਕਿਹੜੀਆਂ ਸੱਚਾਈਆਂ?
ਦਲਜੀਤ ਨੂੰ ਤੂੰ ਹੀ ਮਰਾਉਣ ਲੱਗੀ ਸੀ ਨਾ ਬੰਦਿਆਂ ਨੂੰ ਪੈਸੇ ਦਵਾ ਕੇ, ਤੇਰਾ ਹੀ ਕੰਮ ਸੀ। ਉਹ ਤਾਂ ਇਹੋ ਜਿਹੇ ਕੰਮਾਂ ਜੋਗਾ ਹੈ ਹੀ ਨਹੀਂ, ਤੂੰ ਹੀ ਕਰਵਾਉਣ ਡਈ ਸਾਰਾ ਕੁਝ। ਉਹ ਤਾਂ ਸ਼ੁਕਰ ਹੀ ਰੱਬ ਦਾ ਵੀ ਬਚ ਗਿਆ ਵਾ, ਤੂੰ ਤਾਂ ਕੋਈ ਕਸਰ ਨਹੀਂ ਛੱਡੀ, ਤੂੰ ਮਰਾ ਕੇ ਛੱਡਣਾ ਸੀ।
ਮੈਂ ਤਾਂ ਸੱਚੀ ਇੰਨੀ ਅੱਕ ਗਈ ਆ ਨਾ ਵੀ ਕਿਸੇ ਪਾਸੇ ਨਹੀਂ ਜਾਣ ਜੋਗੀ ਰਹੀ ਹੈਗੀ।
ਨਹੀਂ ਜੇ ਅੱਕ ਗਈ ਆ ਤੇ ਫਿਰ ਕਰ ਲੈ ਕੁਛ। ਦਲਜਿੰਦਰ ਤੇ ਚਲ ਗਈ ਆ, ਹੁਣ ਦੋਵੇਂ ਭੈਣਾਂ ਹੀ ਆ ਇੱਥੇ।
ਦੂਜੀ ਬੈਠੀ ਆ ਨਾ, ਉਹ ਕਿਹੜੀ ਘੱਟ ਵਾ?
ਨਹੀਂ, ਸਿੰਮੀ ਨੂੰ ਪਤਾ ਲੱਗਣ ਡਿਆ ਵਾ, ਸਿੰਮੀ ਇੰਨੇ ਜੋਗੀ ਹੈ ਨਹੀਂ ਆ। ਜੇ ਤੂੰ ਕਰਨਾ ਨਾ ਕੁਛ, ਹੁਣ ਕਰ ਸਕਨੀ ਆ।
ਸਿੰਮੀ ਉਹ ਸਿੰਮੀ ਨਹੀਂ ਰਹੀ ਹੁਣ ਜਿਹੜੀ ਪਹਿਲਾਂ ਸੀ। ਹੁਣ ਸਿੰਮੀ ਦੀ ਨਾ ਬੜੀ ਜ਼ਬਾਨ ਚੱਲਦੀ ਆ, ਇੱਕ ਦੀਆਂ ਚਾਰ ਗੱਲਾਂ ਸੁਣਾਉਂਦੀ ਆ ਗਾੜੀ।
ਮੇਰੀ ਗੱਲ ਸੁਣੋ, ਤੁਹਾਨੂੰ ਹਿੰਦੇ ਨੇ ਸੱਦਿਆ ਸੀ, ਕੀ ਕਹਿੰਦਾ ਸੀ? ਕੀ ਗੱਲਬਾਤ ਹੋਈ ਆ?
ਉਹ ਕਹਿਣਾ ਉਹਨੇ ਕੀ ਆ, ਲਵਲੀ ਗਿਆ ਕਿਤੇ ਉਹਦੇ ਵੱਲ।
ਅੱਛਾ।
ਪੈਸੇ ਮੰਗਣੇ ਉਹਦੇ ਕੋਲ ਫੇਰ। ਕਹਿੰਦਾ ਮੈਂ ਸਾਰੀ ਪੈਲੀ ਤੇਰੇ ਨਾਂ ਲਿਖਾ ਦਿੰਦਾ ਵਾਂ, ਜਿਹੜੀ ਉਹਦੀ ਆਪਣੀ ਆ ਕਿੱਲਾ ਖੰਡ, ਉਹਦੇ ਵੱਲੋਂ ਕਹਿਣ ਡਿਆ ਸੀ, ਮੈਨੂੰ ਪੈਸੇ ਦੇ ਦੇ ਹੋਰ। ਤੇ ਉਹ ਮੈਨੂੰ ਲਾਂਭਾ ਦੇਣ ਡਿਆ ਸੀ, ਕਹਿੰਦਾ ਕੱਲ੍ਹ ਨੂੰ ਤੁਸੀਂ ਮੈਨੂੰ ਫੇਰ ਕਹਿਣਾ ਵਾ, ਆਪਣੇ ਘਰ ਗੱਲ ਕਰ ਲਓ।
ਤੇ ਉਹ ਆਪਣੀ ਪੈਲੀ ਦੇਣ ਡਿਆ ਹੋਣਾ ਵਾ, ਉਹਨੇ ਕਿਹੜਾ ਸਾਡੀ ਦੇਣੀ ਆ?
ਉਹ ਸੰਦੀਪ, ਉਹ ਤੇ ਗੱਲ ਹੈਗੀ ਆ, ਉਹ ਕਹਿਣ ਡਿਆ ਸੀ ਕਿ ਮੰਮੀ ਨੂੰ ਦੱਸ ਦਿਓ ਆਪਣੀ ਨੂੰ, ਤੇ ਮੈਂ ਨਹੀਂ ਜਾਣਾ ਮੰਮੀ ਵੱਲ। ਤੇ ਉਹਨੂੰ ਤੇ ਪਤਾ ਹੀ ਆ, ਜਿਹੜੀ ਇੱਧਰ ਵੇਖਣ ਆਈ ਕਿਤੇ ਮੁੰਡੇ ਨੂੰ, ਉਹਨੂੰ ਮੈਂ ਜਾ ਕੇ ਕੀ ਕਵਾਂ? ਉਹਨੇ ਸਗੋਂ ਸਾਡਾ ਕਸੂਰ ਕੱਢ ਦੇਣਾ ਵਾ ਵੀ ਤੁਹਾਡਾ ਕਸੂਰ ਹੋਣਾ ਵਾ।
ਤੁਹਾਨੂੰ ਕੋਈ ਲੋੜ ਨਹੀਂ ਹੈਗੀ ਉੱਧਰ ਜਾਣ ਦੀ। ਕਿੰਨਾ ਕੁਝ ਮੰਮੀ ਸਾਡੇ ਨਾਲ ਕਰਨ ਡੇ ਆ, ਤੇ ਕਿਹੜੇ ਮੂੰਹ ਨਾਲ ਉੱਧਰ ਜਾਣਾ ਵਾ? ਫਿਰ ਕਸੂਰ ਸਾਡਾ ਹੀ ਕੱਢਣਾ ਉਹਨਾਂ ਨੇ। ਉਹਨਾਂ ਨੇ ਕਹਿਣਾ ਵਾ ਇਹਨੇ ਸਲਾਹ ਦਿੱਤੀ ਹੋਣੀ ਆ, ਤੁਸੀਂ ਚੁੱਪ ਕੀਤੇ ਰਹੋ।
ਉਹ ਸੰਦੀਪ, ਮੈਂ ਤੇ ਨਹੀਂ ਜਾਂਦਾ ਉਹਦੇ ਵੱਲ। ਫੇਰ ਹਿੰਦਾ ਮੈਨੂੰ ਕਹੂਗਾ ਕੱਲ੍ਹ ਨੂੰ, ਗੱਲ ਤੇ ਇਹੋ ਹੋਣੀ ਆ, ਮੈਂ ਇਹਨੂੰ ਸੁਣਾ ਦਿੱਤਾ ਸੀ, ਇਹਨੇ ਅੱਗੇ ਦਿੱਤਾ ਨਹੀਂ ਆ। ਦੱਸ ਹੁਣ ਮੈਂ ਕੀ ਕਰਾਂ ਉੱਥੇ?
ਤੇ ਤੁਸੀਂ ਉਹਨੂੰ ਹੀ ਜਵਾਬ ਦੇ ਕੇ ਆਉਣਾ ਸੀ ਨਾ ਕਿ ਮੈਂ ਨੀ ਗਾ ਜਾਣਾ ਹੈਗਾ ਉੱਧਰ, ਤੂੰ ਆਪੇ ਚੱਲ ਜਾ।
ਕੋਈ ਗੱਲ ਨਹੀਂ, ਘਰ ਨਹੀਂ ਮੈਂ ਜਾਊਂਗਾ। ਜੇ ਕਿਤੇ ਮੰਮੀ ਬਾਹਰ ਮਿਲਣਗੇ ਨਾ ਆਉਂਦੇ ਜਾਂਦੇ, ਉੱਥੇ ਕਹਿ ਛੱਡੂੰਗਾ ਵੀ ਆਹ ਗੱਲ ਹੋਈ ਆ, ਆਪਣਾ ਆਪ ਵੇਖ ਲਓ ਕੀ ਕਰਨਾ ਵਾ।
ਤੇ ਮੰਮੀ ਨੇ ਕਿਹੜਾ ਸਿੱਧੇ ਮੂੰਹ ਬੋਲਣਾ ਵਾ? ਨਾ ਉਹਨਾਂ ਨੇ ਡੱਬਾ ਰੱਖਿਆ, ਨਾ ਕਿਤੇ ਵਧਾਈ ਦੇਣ ਆਏ।
ਉਹ ਕੋਈ ਗੱਲ ਨਹੀਂ ਸੰਦੀਪ, ਆਪਾਂ ਨਾ ਉਹਨਾਂ ਬਾਰੇ ਸੋਚਣਾ ਹੀ ਨਹੀਂ ਆ। ਤੂੰ ਆਪਣੀ ਸਿਹਤ ਦਾ ਖਿਆਲ ਰੱਖ ਬਸ, ਠੀਕ ਆ ਨਾ?
ਮੈਂ ਤੇ ਖਿਆਲ ਰੱਖਣ ਡਈ ਆ। ਤੁਸੀਂ ਨਾ ਹੁਣ ਕੋਈ ਵੀ ਟੈਨਸ਼ਨ ਲਿਓ, ਠੀਕ ਆ ਨਾ? ਅਸੀਂ ਕਿਹੜਾ ਭੁੱਖੇ ਸੌਣ ਡੇ ਆ, ਰੋਟੀ ਖਾ ਕੇ ਹੀ ਸੌਂਦੇ ਆ ਨਾ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਮੈਂ ਤੇ ਇਹੋ ਸੋਚਦਾ ਸੀ ਵੀ ਚੱਲ ਕਿੱਲਾ ਖੰਡ ਹੈਗੀ ਸੀ, ਬਚਾ ਲੈਂਦਾ, ਉਹਨੇ ਉਹ ਵੀ ਵੇਚ ਦੇਣੀ ਆ ਹੁਣ।
ਪੈਲੀ ਤੇ ਛੱਡੋ, ਨੌਕਰੀ ਗਵਾ ਕੇ ਬਹਿ ਗਿਆ ਵਾ। ਇੰਨੀ ਸੋਹਣੀ ਨੌਕਰੀ ਮਿਲੀ ਸੀ।
ਉਦੋਂ ਕਿਤੇ ਸਾਨੂੰ ਪਤਾ ਹੁੰਦਾ, ਮੈਂ ਨੌਕਰੀ ਲੱਗ ਜਾਂਦਾ। ਮੰਮੀ ਨੇ ਨਹੀਂ ਲੱਗਣ ਦਿੱਤਾ ਮੈਨੂੰ ਤੇ, ਮੈਂ ਨਿੱਕੇ ਮੁੰਡੇ ਨੂੰ ਦਵਾਉਣੀ ਆ ਨੌਕਰੀ।
ਲੈ ਲੈਣ ਹੁਣ ਫਿਰ। ਉਦੋਂ ਤੇ ਪੈਸੇ ਫੜ ਲੈਂਦੇ ਹੁੰਦੇ ਛੇਤੀ ਨਾਲ, ਹੁਣ ਕਿੱਥੋਂ ਫੜਨੇ ਆ?
ਉਹ ਸੰਦੀਪ, ਮੰਮੀ ਨੂੰ ਕੀ ਆ, ਮੰਮੀ ਨੂੰ ਤਨਖਾਹ ਆਉਣ ਡਈ ਆ, ਉਹਨਾਂ ਦਾ ਸਰੀ ਜਾਣਾ ਵਾ। ਉਹਦੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋਣ ਡਈ ਆ। ਨਾ ਰੁਪਿੰਦਰ ਨੂੰ ਫਿਕਰ ਹੈਗਾ ਵਾ, ਨਾ ਮੰਮੀ ਨੂੰ।
ਚਲੋ, ਤੁਸੀਂ ਨਹੀਂ ਉਹਨਾਂ ਦੀ ਟੈਨਸ਼ਨ ਲੈਣੀ ਹੈਗੀ।
ਚੱਲ ਸੰਦੀਪ, ਆ ਜਾ ਤੂੰ ਵੀ ਬਾਹਰ, ਸਿੰਮੀ ਮੁੰਡਾ ਲੈ ਕੇ ਬੈਠੀ ਧੁੱਪੇ।
ਚਲੋ।
ਆ ਜਾ ਉੱਥੇ ਹੀ।
ਰੁਪਿੰਦਰ, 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 ਬਾਹਰ ਆ।
ਕੀ ਗੱਲ ਆ ਦਲਜਿੰਦਰ? ਕੀ ਗੱਲ ਆ ਪੁੱਤ?
ਮੰਮੀ, ਗੱਲ ਮੈਂ ਬਾਅਦ ਚ ਦੱਸੂਗੀ, ਰੁਪਿੰਦਰ ਨੂੰ ਪਹਿਲਾਂ ਬਾਹਰ ਲਿਆਓ।
ਦਲਜਿੰਦਰ, ਇੰਨੀ ਗੁੱਸੇ 'ਚ ਕਿਉਂ ਵਾ? ਕੀ ਗੱਲ ਹੋਈ ਆ? ਰੁਪਿੰਦਰ ਨੇ ਕੀ ਕਹਿ ਤਾ ਤੁਹਾਨੂੰ ਤੇ ਕਦੋਂ ਦੀ ਆਈ ਆ?
ਆਉਣ ਤੇ ਮੈਂ ਹੁਣੇ ਹੀ ਡਈ ਆ, ਉਹਨੂੰ ਬਾਹਰ ਕੱਢੋ ਜਰਾ ਕੁ, ਗੱਲ ਵੀ ਦੱਸ ਦਿੰਨੀ ਆ। ਆਪਣਾ ਘਰ ਤੇ ਇਹਨੇ ਬਰਬਾਦ ਕੀਤਾ ਹੀ ਆ, ਮੇਰਾ ਵੀ ਕਰਨ ਡਈ ਆ ਹੁਣ, ਮੈਨੂੰ ਤੇ ਵਸਣ ਦਵੇ।
ਦਲਜਿੰਦਰ, ਗੱਲ ਕੀ ਹੋਈ ਆ? ਮੈਨੂੰ ਵੀ ਦੱਸ, ਕੋਈ ਗੱਲ ਦਾ ਪਤਾ ਤੇ ਲੱਗੇ।
ਮੰਮੀ, ਗੱਲ ਦਾ ਪਤਾ ਵੀ ਲੱਗ ਜੂਗਾ, ਜਦੋਂ ਮੈਂ ਕਹਿਣ ਡਈ ਆ ਵੀ ਉਹਨੂੰ ਲੈ ਕੇ ਆਓ ਇੱਥੇ, ਤੇ ਆਪੇ ਗੱਲ ਦਾ ਪਤਾ ਲੱਗ ਜਾਣਾ ਵਾ।
ਆ ਗਈ, ਆ ਗਈ ਆ। ਪਤਾ ਨੀ ਕਾਹਦਾ ਕੰਮ ਪੈ ਗਿਆ ਵਾ ਇਹਨਾਂ ਨੂੰ। ਕੀ ਹੋਇਆ, ਇੰਨੀਆਂ ਆਵਾਜ਼ਾਂ ਦੇਈ ਜਾਂਦੇ ਆ?
ਕੀ ਪਤਾ, ਆਂਦੀ ਰੁਪਿੰਦਰ ਨੂੰ ਬਾਹਰ ਕੱਢ, ਕੀ ਗੱਲ ਵਾ?
ਤੇ ਦੱਸੋ ਕੀ ਗੱਲ ਵਾ?
ਨਹੀਂ, ਗੱਲ ਕਾਹਦੀ ਹੋਣੀ ਆ? ਆਪਣਾ ਘਰ ਤੇ ਤੂੰ ਉਜਾੜਨ ਹੀ ਡਈ ਆ, ਤੇ ਮੇਰਾ ਕਾਹਤੋਂ ਡਈ ਆ? ਮੈਨੂੰ ਤੇ ਵਸ ਲੈਣ ਦੇ।
ਮੈਂ ਤੁਹਾਡੇ ਘਰ ਨੂੰ ਕੀ ਕਿਹਾ ਵਾ? ਮੈਂ ਉੱਥੇ ਗਈ ਆ?
ਜੇ ਤੂੰ ਉੱਥੇ ਗਈ ਨਹੀਂ ਆ ਤੇ ਫੋਨ ਕਿਉਂ ਕਰਦੀ ਮੇਰੀ ਸੱਸ ਨੂੰ? ਮੈਨੂੰ ਤੇ ਕਦੀ ਤੂੰ ਫੋਨ ਲਾਇਆ ਨਹੀਂ।
ਮੈਂ ਕਿਸੇ ਨੂੰ ਫੋਨ ਨਹੀਂ ਕੀਤਾ, ਠੀਕ ਆ ਨਾ? ਉਹਨਾਂ ਨੇ ਆਪ ਮੈਨੂੰ ਫੋਨ ਕਰਕੇ ਪੁੱਛਿਆ ਸੀ ਵੀ ਦਲਜਿੰਦਰ ਇੱਥੇ ਆ, ਗੱਲ ਕਰਾਇਓ, ਤੇ ਤੁਸੀਂ ਇੱਥੇ ਹੈ ਨਹੀਂ ਸੀ ਤੇ ਗੱਲ ਕਰ ਲਈ, ਦੱਸ।
ਰੁਪਿੰਦਰ, ਝੂਠ ਨਾ ਬੋਲਿਆ ਕਰ। ਮੇਰੀ ਸੱਸ ਨੇ ਮੈਨੂੰ ਆਪ ਕਿਹਾ ਵਾ ਵੀ ਰੁਪਿੰਦਰ ਦਾ ਫੋਨ ਆਇਆ ਸੀਗਾ, ਤੇ ਜੋ ਝੂਠੀਆਂ ਸੱਚੀਆਂ ਵਾ ਸਾਰੀਆਂ ਤੂੰ ਉਹਨੂੰ ਦੱਸ ਦਿੱਤੀਆਂ ਵਾ।
ਉਹਨੂੰ ਕਿਹੜਾ ਭੁਲੇਖਾ ਕਿਸੇ ਗੱਲ ਦਾ, ਸਾਰਾ ਹੀ ਪਤਾ ਉਹਨੂੰ ਕੀ ਤੁਸੀਂ ਇੱਥੇ ਕਰਦੇ ਤੇ ਕੀ ਨਹੀਂ ਕਰਦੇ।
ਤੂੰ ਰੁਪਿੰਦਰ ਕੱਲ ਹੀ ਫੋਨ ਕੀਤਾ ਸੀ?
ਮੰਮੀ, ਮੈਂ ਫੋਨ ਕਿੱਥੇ ਕੀਤਾ ਵਾ ਉਹਨੂੰ? ਮੈਨੂੰ ਕੀ ਲੋੜ ਪਈ ਕਰਨ ਦੀ?
ਕੀਤਾ ਕਿਉਂ ਨਹੀਂ ਆ ਮੰਮੀ? ਇਹਨੇ ਫੋਨ ਕੀਤਾ ਵਾ ਤੇ ਮੇਰੀ ਸੱਸ ਨੂੰ ਕਹਿੰਦੀ ਆ ਵੀ ਇਹਨੇ ਦਲਜੀਤ ਨੂੰ ਲੱਖ ਰੁਪਈਆ ਦਿੱਤਾ ਵਾ। ਜੇ ਮੈਂ ਦੇ ਵੀ ਦਿੱਤਾ ਤੇ ਇਹਦੇ ਵਿੱਚ ਇਹਨੂੰ ਕਾਹਦੀ ਤੰਗੀ ਆ? ਇਹਨਾਂ ਨੂੰ ਨਹੀਂ ਮੈਂ ਦਿੱਤੇ ਹੈਗੇ? ਇਹਨੂੰ ਕੀ ਲੋੜ ਸੀ ਦੱਸਣ ਦੀ ਭਲਾ?
ਤੂੰ ਆਪਣਾ ਤੇ ਘਰ ਖਰਾਬ ਕੀਤਾ, ਉਹਦਾ ਕਾਹਲੀ ਲੱਗੀ ਕਰਨ? ਤੂੰ ਕਾਹਲੀ ਫੋਨ ਕਰਨਾ ਸੀ?
ਮੰਮੀ, ਮੈਂ ਕਿਸੇ ਦਾ ਘਰ ਨਹੀਂ ਖਰਾਬ ਕੀਤਾ, ਠੀਕ ਵਾ ਨਾ? ਇਹਨਾਂ ਨੂੰ ਨਾ ਉਦਾਂ ਹੀ ਦਾ ਜੀ ਕਰਦਾ ਰਹਿੰਦਾ ਲੜਨ ਨੂੰ। ਜੇ ਹੁਣ ਉਧਰ ਨਹੀਂ ਨਾ ਤਾਂ ਹੁਣ ਇੱਧਰ ਆ ਗਏ ਆ ਇਹ।
ਉਹਨੂੰ ਸੁਪਨਾ ਆ ਗਿਆ ਵੀ ਲੱਖ ਰੁਪਈਆ ਦਿੱਤਾ ਵਾ ਦਲਜੀਤ ਨੂੰ? ਤੂੰ ਦੱਸਿਆ ਵਾ ਤੇ ਫੇਰ ਹੀ ਪਤਾ ਲੱਗਾ
ਤੇ ਕਿਉਂ ਚੋਰੀਆਂ ਕਮਾਉਂਦੇ ਆ? ਮੰਮੀ, ਜਦੋਂ ਚੋਰੀਆਂ ਕਮਾਉਣੀਆਂ ਨਾ, ਫਿਰ ਇਹੋ ਕੋਈ ਹੁੰਦਾ ਹੁੰਦਾ ਵਾ।
ਤੇ ਮੇਰੀ ਗੱਲ ਸੁਣ, ਉਹਨੇ ਕਿਹੜੇ ਬਗਾਨਿਆਂ ਨੂੰ ਦਿੱਤੇ ਸੀ? ਆਪਣੇ ਨੂੰ ਦਿੱਤੇ ਸੀ, ਤੁਹਾਨੂੰ ਵੀ ਦਿੱਤੇ ਸੀ ਲੱਖ ਰੁਪਈਆ।
ਨਾਲੇ ਮੰਮੀ, ਮੇਰਾ ਘਰ ਵਾ।
ਲੱਖ ਰੁਪਈਆ।
ਇਹ ਤੇ ਮੈਨੂੰ ਪਤਾ ਵਾ ਨਾ ਮੈਂ ਕਿਹਨੂੰ ਦੱਸਣਾ, ਕਿਹਨੂੰ ਨਹੀਂ ਦੱਸਣੀ, ਆਪਣਾ ਘਰ ਕਿੱਦਾਂ ਮੈਂ ਰੱਖਣਾ ਵਾ। ਇਹਦਾ ਦੱਸਣਾ ਜ਼ਰੂਰੀ ਸੀ?
ਉਹ ਪਤਾ ਵਾ ਮੈਨੂੰ ਕਿੰਨਾ ਕੁ ਤੁਸੀਂ ਘਰ ਆਪਣਾ ਸਮਝਦੇ ਆ, ਠੀਕ ਵਾ ਨਾ? ਉਹ ਵਿਚਾਰੀ ਗੋਡੇ ਗੋਡੇ ਰੋਂਦੀ ਰਹਿੰਦੀ ਆ, ਬੜਾ ਤੁਸੀਂ ਸਮਝਦੇ ਉਹਨੂੰ ਆਪਣਾ।
ਉਹਨੇ ਕਿਤੇ ਦੱਸਣਾ ਸੀ ਕਿ ਨਹੀਂ ਸੱਸ ਨੂੰ?
ਤੇਰੇ ਕੋਲ ਹੀ ਰੋਂਦੀ ਆ, ਹੋਰ ਕਿਸੇ ਕੋਲ ਤੇ ਰੋਂਦੀ ਨਹੀਂ ਉਹ। ਖੱਟੀਆਂ ਮਿੱਠੀਆਂ ਜੋ ਮਾਰਨੀਆਂ ਹੁੰਦੀਆਂ ਉਹਦੇ ਨਾਲ।
ਮੈਨੂੰ ਨਹੀਂ ਇਹੋ ਜਿਹੀ ਆਦਤ ਹੈਗੀ, ਠੀਕ ਆ ਨਾ?
ਆਦਤ ਨਹੀਂ ਤੇ ਕਿਉਂ ਫੋਨ ਕਰਦੀ ਉਹਨੂੰ?
ਕੀਤਾ ਮੈਂ ਫੋਨ ਉਹਨੂੰ।
ਚੁੱਕਿਆ ਕਰ, ਤੂੰ ਉਹਨੂੰ ਕਰਿਆ ਵੀ ਨਾ ਕਰ।
ਨਹੀਂ, ਤੁਹਾਡੇ ਵਾਂਗੂ ਥੋੜਾ ਵਾ ਵੀ ਹੁਣ ਸਾਰਿਆਂ ਨਾਲ ਵਿਗਾੜ ਕੇ ਬਹਿ ਜਾਓ, ਕਿਸੇ ਨੂੰ ਨਾ ਕਵਾਓ ਬੁਲਾਓ। ਤੁਸੀਂ ਤਾਂ ਹੁਣ ਛੱਡੇ ਆਪਣੇ।
ਰਿਸ਼ਤੇਦਾਰੀ ਤੇ ਤੇਰੀ ਮੇਰੇ ਨਾਲ ਵਾ, ਜਦੋਂ ਮੇਰੇ ਨਾਲ ਨਹੀਂ ਬਣਦੀ ਤੇਰੀ ਤੇ ਉਹਨੂੰ ਕਾਹਤੋਂ ਫੋਨ ਲਾ ਕੇ ਬੈਠੀ ਰਹਿੰਦੀ?
ਕਰਦੀ ਆ ਫੋਨ ਉਹਨੂੰ।
ਨਹੀਂ, ਤੂੰ ਕਾਹਲੀ ਕਰਨਾ
ਜਿਹੜਾ ਬੰਦਾ ਚੰਗਾ ਵਾ ਨਾ, ਉਹਨੂੰ ਮੈਂ ਚੰਗਾ ਸਮਝਦੀ ਆ ਤੇ ਜਿਹੜਾ ਜਿੱਦਾਂ ਦਾ ਉਹਨੂੰ ਉਦਾਂ ਦਾ ਰੱਖਦੀ ਹੁੰਦੀ ਆ।
ਉਹ ਵੀ ਤੇਰੇ ਵਰਗੀ ਚੰਗੀ ਆ।
ਓਏ ਬਕਵਾਸ ਕਰੀ ਜਾਨੀ ਆ ਤੂੰ। ਜੇ ਤੂੰ ਕੀਤਾ ਫੋਨ ਤੇ ਤਾਂ ਹੀ ਕਹਿਣ ਡਈ ਆ।
ਮੰਮੀ, ਹਾਂ ਕਿੱਦਾਂ ਦੀਆਂ ਗੱਲਾਂ ਹੋਈਆਂ ਭਲਾ? ਹੁਣ ਉਹਦੇ ਮਗਰ ਲਾ ਕੇ ਮੈਨੂੰ ਇਦਾਂ ਬੋਲੋਗੇ?
ਤੇ ਹੋਰ ਕਿੱਦਾਂ ਬੋਲਣਾ ਫਿਰ ਤੈਨੂੰ?
ਐਵੇਂ ਜੋ ਮੂੰਹ ਆਇਆ ਬੋਲੀ ਜਾਂਦੇ ਐਵੇਂ।
ਤੇਰਾ ਕੰਮ ਕੀ?
ਚੁੱਪ ਕਰ ਜਾਓ, ਜੇ ਇੱਥੇ ਰਹਿਣਾ ਨਾ ਰਹੀ ਜਾਓ, ਨਹੀਂ ਤੇ ਚੱਲ ਜਾਓ ਤੁਸੀਂ ਮੇਰੇ ਨਾਲ।
ਅੱਛਾ, ਹੋ ਗਿਆ ਦਿਮਾਗ ਖਰਾਬ।
ਮੰਮੀ, ਤੁਸੀਂ ਆਹ ਕੰਮ ਚੰਗਾ ਨਹੀਂ ਕੀਤਾ ਮੇਰੇ ਚਪੇੜ ਮਾਰ ਕੇ।
ਹਾਂ ਨੀ ਚਪੇੜ ਹੀ ਮਾਰਤੀ ਚਾਚੀ ਨੇ ਤੇ ਰੁਪਿੰਦਰ ਦੇ। ਇੱਕ ਗੱਲੋਂ ਵਧੀਆ ਹੀ ਹੋਇਆ ਵਾ। ਇਹ ਵੀ ਨਾ ਹਟਦੀ ਨਹੀਂ ਆ, ਕਦੀ ਉਹਦੀ ਕਦੀ ਲੁੱਤੀਆਂ ਲਾਉਂਦੀ, ਕਦੀ ਉਹਦੀਆਂ ਲਾਉਂਦੀ। ਇਹ ਵੀ ਨਹੀਂ ਲੁੱਤੀਆਂ ਲਾਉਣੋਂ ਹਟਦੀ। ਭਲਾ ਇਹਨੂੰ ਕੀ ਲੋੜ ਸੀ ਦਲਜਿੰਦਰ ਦੀ ਸੱਸ ਨੂੰ ਦੱਸਣ ਦੀ ਕਿ ਦਲਜੀਤ ਨੂੰ ਲੱਖ ਰੁਪਈਆ ਦਿੱਤਾ ਵਾ? ਚੰਗਾ ਹੀ ਹੋਇਆ ਇੱਕ ਗੱਲੋਂ, ਮੈਂ ਤੇ ਕਹਿੰਦੀ ਇਦਾਂ ਹੀ ਚਾਹੀਦਾ ਸੀ। ਚੰਗਾ ਚੰਗਾ, ਲੜੋ ਲੜੋ, ਇਦਾਂ ਹੀ ਤਮਾਸ਼ਾ ਵੇਖਣਾ ਮੈਂ ਵੀ। ਮੈਂ ਤੇ ਇਹੋ ਚਾਹੁੰਦੀ ਸੀ ਕਿ ਇਹਨਾਂ ਦੋਵਾਂ ਘਰਾਂ 'ਚ ਇਹੋ ਤਮਾਸ਼ਾ ਇਦਾਂ ਹੀ ਲੱਗੇ।
ਤੇਰਾ ਕੰਮ ਕੀ ਸੀ ਫੋਨ ਕਰਨ ਦਾ ਉਹਨੂੰ? ਇਹਦੇ ਨਾਲ ਤੇਰੀ ਬਣਦੀ ਨਹੀਂ ਤੇ ਸੱਸ ਨੂੰ ਤੂੰ ਫੋਨ ਕਰ ਕਰ ਗੱਲਾਂ ਕਰਨ ਡਈ ਆ। ਕਿੱਡੇ ਨੇ ਪਖੰਡ ਫੜੇ ਆ।
ਮੰਮੀ, ਆਹ ਜਿਹੜਾ ਤੁਸੀਂ ਕੰਮ ਕੀਤਾ ਵਾ ਨਾ, ਇਹ ਨਤੀਜਾ ਤੁਹਾਨੂੰ ਇੱਕ ਨਾ ਇੱਕ ਦਿਨ ਮਿਲ ਜਾਊਗਾ, ਵੇਖਿਓ ਹਾਂ ਨਾ ਮਿਲੂ ਤੇ।
ਤੂੰ ਹੈ ਹੀ ਇੰਨਾ ਕੰਮਾਂ ਜੋਗੀ ਆ, ਤੈਨੂੰ ਵੱਜਦੀਆਂ ਰਹਿਣ ਤਾਂ ਚੰਗੀ ਰੋਹ ਰਹਿਨੀ ਆ।
ਮੰਮੀ, ਜੇ ਇਹੋ ਕੰਮ ਤੁਸੀਂ ਪਹਿਲਾਂ ਕੀਤਾ ਹੁੰਦਾ ਨਾ ਤੇ ਇੱਥੋਂ ਤੱਕ ਗੱਲ ਹੀ ਨਹੀਂ ਸੀ ਪਹੁੰਚਣੀ। ਇਹ ਸਾਰਾ ਤੁਹਾਡਾ ਹੀ ਕਸੂਰ ਵਾ।
ਮੇਰਾ ਕਾਹਦਾ ਵਾ? ਮੈਂ ਉਹਨੂੰ ਕਹਿੰਦੀ ਫੋਨ ਕਰ, ਮੈਨੂੰ ਕੀ ਪਤਾ ਕਿਹੜੇ ਵੇਲੇ ਫੋਨ ਕਰਦੀ ਅੰਦਰਾਂ ਚ ਵੜ ਵੜ ਕੇ।
ਤੇ ਬਣਦੀ ਤੇ ਤੂੰ ਉਹਦੀ ਹੈ ਨਾ, ਤੈਨੂੰ ਨਹੀਂ ਪਤਾ ਉਹ ਕਿੱਦਾਂ ਦੀ ਆ?
ਬਣਦੀ ਮੈਂ ਉਹਦੀ, ਮੈਂ ਤਾਂ ਹੁਣ
ਇੰਨਾ ਇਹਨੇ ਮੇਰੇ ਘਰ ਪਵਾੜਾ ਪਾਇਆ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਚੰਗਾ ਹੋਇਆ ਤੂੰ ਦੱਸ ਦਿੱਤਾ, ਇਹਨੂੰ ਪਤਾ ਲੱਗ ਗਿਆ ਹੁਣ।
ਪਤਾ ਲੱਗ ਗਿਆ, ਉਦਾਂ ਸਾਡੇ ਘਰ ਨਹੀਂ ਆਉਂਦੀ। ਘਰ ਮੈਂ ਕੀ ਆਵਾਂ?
ਆ ਜਾ ਅੰਦਰ।
ਨਹੀਂ, ਮੈਂ ਨਹੀਂ ਅੰਦਰ ਆਉਣਾ, ਰਹਿਣ ਦਿਓ ਤੁਸੀਂ। ਜਦੋਂ ਮੈਂ ਆਉਂਦੀ ਉਦੋਂ ਇਹੋ ਕੁੱਤ ਕਲੇਸ਼ ਹੁੰਦਾ, ਮੈਂ ਤੇ ਆਉਂਦੀ ਨਹੀਂ ਇਸੇ ਕਰਕੇ ਇੱਧਰ।
ਤੈਨੂੰ ਕੀ ਪਤਾ ਮੈਂ ਬਥੇਰੀ ਦਿਵਾਲੇ ਦੇ ਹੁੰਨੀ, ਇਹਨੂੰ ਲੱਗਦੀ ਨਹੀਂ, ਬੇਸ਼ਰਮ ਹੋ ਗਈ ਐ।
ਹੁਣ ਲੱਗ ਜੂਗੀ ਨਾ, ਵੱਜੀ ਆ ਚਪੇੜ ਤੇ।
ਜੇ ਤਾਂ ਹੋਏਗੀ ਬੰਦੇ ਦੀ ਤੇ ਫੇਰ ਤਾਂ ਲੱਗ ਜੂ ਇਹਨੂੰ।
ਆ ਮੰਮੀ, ਇਹਨੂੰ ਨੀ ਗੀ ਲੱਗਣੀ ਹੈਗੀ, ਲੱਗਣ ਡਈ ਆ ਇਹਨੂੰ।
ਇਹ ਹੈ ਹੀ ਬੇਸ਼ਰਮ ਹੋ ਗਈ ਐ, ਮੈਂ ਹੀ ਕਰਾਂ।
ਇੰਨਾ ਇਹਨਾਂ ਨੇ ਤੰਗ ਕੀਤਾ ਨਾ ਕਿਤੇ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਪਤਾ ਨਹੀਂ ਕਿੱਥੋਂ ਆ ਗਈ ਡੈਣ ਜੀ ਤੇ ਆ ਕੇ ਤੇ ਗੱਲਾਂ ਡੈ ਪਈ ਕਰਨ ਮੈਨੂੰ। ਇੰਨਾ ਤੰਗ ਕਰਦੇ ਆ ਕਿਤੇ, ਹੁਣ ਮੈਂ ਚਲੀ ਜਾਣਾ ਵਾ। ਦੁਖੀ ਹੋ ਗਈ ਇਹਨਾਂ ਤੋਂ ਹੁਣ ਮੈਂ। ਆਪਣਾ ਘਰ ਨਹੀਂ ਸਾਂਭ ਸਕਦੀ ਤੇ ਕਿਸੇ ਨੂੰ ਸਿਖਾਉਂਦੀ ਫਿਰਦੀ ਆ।
ਮੇਰੀ ਗੱਲ ਸੁਣ, ਉਹ ਕਿੱਧਰ ਡਈ ਆ ਕੱਪੜੇ ਪਾਉਣ?
ਚੱਲੀ ਆ ਪਿੰਡ ਚੱਲੀ ਆ, ਹੋਰ ਦੱਸ। ਪਤਾ ਨਹੀਂ ਕਿੱਥੋਂ ਆ ਗਏ ਮੂੰਹ ਚੁੱਕ ਕੇ।
ਚੱਲੀ ਆ? ਕੀ ਹੋਇਆ ਵਾ ਪਿੰਡ?
ਕੀ ਹੋਇਆ ਵਾ ਪਿੰਡ? ਤੁਹਾਡੇ ਘਰਦਿਆਂ ਨੂੰ ਗੋਲੀ ਵੱਜੀ ਆ। ਇਹੋ ਗੱਲਾਂ ਕਰਦੇ ਆ ਬਾਰ-ਬਾਰ।
ਉਹ ਮੈਨੂੰ ਗੱਲ ਤੇ ਦੱਸ, ਹੋਈ ਕੀ ਆ?
ਗੱਲ ਤੁਹਾਨੂੰ ਮੈਂ ਕੀ ਦੱਸਾਂ, ਆ ਤੁਹਾਡੀ ਭੈਣ ਨਹੀਂ ਆਈ ਜਿਹੜੀ, ਉਹ ਆ ਕੇ ਤੇ ਇੱਥੇ ਬੜਾ ਬੋਲਣ ਡਈ ਆ। ਅਏ ਤੂੰ ਮੇਰੀ ਇਹ ਸੱਸ ਨੂੰ ਫੋਨ ਕੀਤਾ ਵਾ, ਉਹਨੂੰ ਇਹ ਤੂੰ ਗੱਲਾਂ ਦੱਸੀਆਂ ਵਾ। ਮੈਨੂੰ ਕੀ ਲੋੜ ਪਈ ਉਹ ਗੱਲਾਂ ਦੱਸਣ ਦੀ? ਜੇ ਹੁਣ ਅਗਲੀ ਦਾ ਫੋਨ ਆ ਜੇ, ਹੁਣ ਚੁੱਕਣਾ ਤੇ ਫਰਜ਼ ਬਣਦਾ ਨਾ। ਫਿਰ ਅਗਲੇ ਨੇ ਕਹਿਣਾ ਲੈ ਮਜ਼ਾਕ ਕਰਦੇ, ਅਗਲੇ ਫੋਨ ਨਹੀਂ ਚੁੱਕਦੇ ਹੈਗੇ। ਤੇ ਮੰਮੀ ਨੂੰ ਪਤਾ ਨਹੀਂ ਕੀ ਹੋਇਆ ਵਾ, ਉਹਨੇ ਮੇਰੇ ਵੱਟ ਕੇ ਚਪੇੜ ਮਾਰੀ ਇੱਥੇ।
ਚੰਗਾ ਆ ਤੇਰੇ ਚਪੇੜ ਮਾਰਤੀ ਮੈਂ ਤੇ ਕਹਿਣਾ। ਕਸੂਰ ਹੀ ਸਾਰਾ ਤੇਰਾ ਹੋਣਾ ਵਾ। ਜਦੋਂ ਉਹਦੀ ਸੱਸ ਦਾ ਫੋਨ ਆਉਣ ਡਿਆ ਸੀ ਤੇ ਤੂੰ ਕਿਉਂ ਚੁੱਕਿਆ? ਤੇ ਨਾਲੇ ਤੂੰ ਉਹਦੀਆਂ ਗੱਲਾਂ ਕੀਤੀਆਂ ਹੋਣੀਆਂ ਵਾ। ਮੈਨੂੰ ਕਿਤੇ ਭੁਲੇਖਾ ਵਾ ਤੇਰਾ? ਜਾ ਜਾਨੀ ਆ ਤੇ ਜਾ ਪਿੰਡ ਨੂੰ, ਨਾਲੇ ਤੇਰਾ ਵੀ ਚਾਅ ਲੱਥ ਜੂਗਾ ਪਿੰਡ ਜਾਣ ਵਾਲਾ।
ਮੈਨੂੰ ਨਹੀਂ ਗਾ ਪਤਾ ਹੈਗਾ। ਉਹਨਾਂ ਨੂੰ ਤੁਸੀਂ ਕੁਝ ਕਹਿਣਾ ਨਹੀਂ ਆ ਤੇ ਮੇਰੇ ਦੁਆਲੇ ਹੋਈ ਜਾਂਦੇ ਆ।
ਤੇ ਮੇਰਾ ਸਿਰ ਨਾ ਖਾ ਚੰਗਾ, ਸਾਰਾ ਕਸੂਰ ਤੇਰਾ ਹੋਣਾ, ਮੈਨੂੰ ਭੁਲੇਖਾ ਨਹੀਂ ਆ ਤੇਰਾ।
ਕਸੂਰ ਆ ਸਾਰਾ ਤੇਰਾ ਇੱਥੇ। ਕਸੂਰ ਤਾਂ ਤੁਹਾਡਾ ਵਾ ਸਾਰਿਆਂ ਦਾ, ਜਿਹੜੇ ਰਲ ਮਿਲ ਕੇ ਮੈਨੂੰ ਸ਼ਦੈਣ ਬਣਾਉਂਦੇ ਆ।
ਤੇ ਤੂੰ ਉਸ ਦਿਨ ਬਹਾਨੀ ਕਰ ਲਈ ਆ, ਤੂੰ ਕਿਉਂ ਕੀਤਾ ਉਹਦੀ ਸੱਸ ਨੂੰ ਫੋਨ? ਉਹਨੇ ਰੌਲਾ ਪਾਉਣਾ ਸੀ ਫਿਰ ਆਣ ਕੇ।
ਕੀਤਾ ਮੈਂ ਸੱਸ ਨੂੰ ਫੋਨ, ਸੱਸ ਨੂੰ ਮੈਂ ਫੱਟ ਮਾਰਤਾ ਵਾ? ਜੋ ਕੁਛ ਇਹ ਕਰਦੀ ਫਿਰਦੀ ਉਹ ਕੁਛ ਦੱਸਿਆ ਮੈਂ? ਚੋਰੀਆਂ ਕਮਾਉਂਦੀ ਫਿਰਦੀ, ਪੈਸੇ ਉਹਨਾਂ ਨੂੰ ਚੋਰੀ ਦੇਂਦੀ ਆ।
ਤੇ ਫਿਰ ਪਿੰਡ ਜਾਣ ਵਾਲੀ ਕਿਹੜੀ ਗੱਲ ਵਾ?
ਇੱਧਰ ਲੱਖ ਦਿੱਤਾ ਤੇ ਇਹਨੂੰ ਪਿੱਛੂ ਪੈ ਗਏ ਸੀ ਕਿ ਮੈਨੂੰ ਬਸ ਪੈਸੇ ਮਿਲ ਜਾਣ ਦਵਾ ਦਵ।
ਤੂੰ ਕੱਪੜੇ ਤਾਂ ਪਾਉਣ ਡਈ ਹੋਣੀ ਆ ਵੀ ਮੈਨੂੰ ਕੋਈ ਡੱਕੂਗਾ। ਅਸੀਂ ਨੀ ਗਾ ਤੈਨੂੰ ਡੱਕਣਾ।
ਤੇ ਨਾ ਡੱਕੋ, ਨਹੀਂ ਡੱਕਣਾ ਤੇ ਮਗਰ ਆਇਓ ਨਾ ਲੈਣ, ਠੀਕ ਵਾ ਨਾ?
ਜਾ, ਜਾ, ਜਾਨੀ ਆ ਤੇ ਜਾ। ਓਏ ਇੱਕ ਮਿੰਟ।
ਹੁਣ ਕੀ ਆ?
ਉਹ ਚੱਲ ਤੇ ਤੂੰ ਜਾਣਾ ਹੀ ਆ ਤੇ ਮੈਨੂੰ ਉਹ ਸੈੱਟ ਦੱਸ ਜਾ ਕਿੱਥੇ ਆ।
ਆ ਦਿੰਨੀ ਆ ਸੈੱਟ ਚੱਜ ਨਾਲ ਹੀ।
ਉਹ ਰੱਖ ਇੱਥੇ ਬੈਗ ਤੇ ਮੈਨੂੰ ਸੈੱਟ ਕੱਢ
ਹੈ ਨਹੀਂ ਸੈੱਟ ਸੁੱਟ ਕੋਈ ਵੀ ਚੰਗਾ, ਸਾਰਾ ਕੁਝ ਵੇਚ ਵਟ ਕੇ ਨਾ ਤੇ ਮੁੜ ਕੇ ਬਹਿ ਜਾਓ ਮੰਗਣ ਲੋਕਾਂ ਘਰ ਕਿ ਮੈਨੂੰ ਦੇ ਦਿਓ ਹੁਣ ਖਾਣ ਨੂੰ ਕੁਛ।
ਉਹ ਮੈਨੂੰ ਦੇ ਯਾਰ ਸੈੱਟ ਕਿੱਥੇ, ਇੱਥੇ ਰੱਖ।
ਦੇ ਸੈੱਟ, ਹੈ ਨਹੀਂ ਸੈੱਟ ਸੁੱਟ ਕੋਈ ਵੀ, ਚੱਲੀ ਮੈਂ।
ਚੱਲ ਜਾ ਫਿਰ, ਲੱਭ ਲੂੰਗਾ ਮੈਂ ਆਪੇ। ਮੈਂ ਪਤਾ ਨਹੀਂ ਕਿਹੜੀ ਗੱਲ ਹੋ ਗਈ ਐ, ਐਵੇਂ ਬਿਪਤਾ ਪਾਈ ਆ ਘਰ ਦੇ ਵਿੱਚ ਇਹਨੇ। ਇਹਨੂੰ ਕੀ ਲੋੜ ਪਈ ਸੀ ਦੱਸ ਵੀ ਫੋਨ ਕਰਨ ਦੀ? ਗੱਲਾਂ ਉਹਨੂੰ ਦੱਸੀਆਂ ਹੋਣੀਆਂ ਝੂਠੀਆਂ ਸੱਚੀਆਂ ਤੇ ਉਹ ਫਿਰ ਆਣ ਕੇ ਦੁਆਲੇ ਹੋਈ ਹੋਣੀ ਆ। ਜਾਨੀ ਆ ਤੇ ਜਾ।
ਲੈ, ਸਾਰੇ ਜਣੇ ਬੜੇ ਧੁੱਪੇ ਬੈਠੇ ਆ।
ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਹੂ। ਸੁੱਤਾ ਵਾ?
ਹਾਂਜੀ।
ਚੱਲ ਵਧੀਆ ਵਾ, ਨਾਲੇ ਧੁੱਪੇ ਲੈ ਕੇ ਬੈਠੀ ਆਈ ਆ।
ਹਾਂਜੀ। ਦੀਦੀ, ਸੁੱਖ ਵਾ, ਤੁਸੀਂ ਫੋਨ ਵੀ ਨਹੀਂ ਕੀਤਾ, ਏਦਾਂ ਹੀ ਆ ਗਏ।
ਆਉਣਾ ਆਣਾ ਕੀ ਆ ਸੰਦੀਪ, ਮੈਂ ਇੱਥੇ ਆ ਗਈ ਸੀ ਤੇ ਉਹ ਜਿਹੜੀ ਮਹਾਰਾਣੀ ਆ, ਉਹ ਮਗਰੋਂ ਕਿਤੇ ਮੇਰੀ ਸੱਸ ਨਾਲ ਗੱਲਾਂ ਕਰਦੀ ਰਹੀ ਫੋਨ ਤੇ।
ਕੌਣ?
ਰੁਪਿੰਦਰ, ਹੋਰ ਕੌਣ? ਇਹਨੇ ਚੰਗਾ ਸਾਡੇ ਘਰ ਕਪੱਤ ਪਾਇਆ ਵਾ।
ਉਹ ਕਿਹੜੀ ਗੱਲੋਂ?
ਗੱਲ ਕੀ ਹੋਣੀ ਆ ਦਲਜੀਤ, ਜਿਹੜੇ ਮੈਂ ਤੈਨੂੰ ਪੈਸੇ ਨਹੀਂ ਦਿੱਤੇ।
ਹਾਂਜੀ।
ਉਹ ਵੀ ਇਹਨੇ ਮੇਰੀ ਸੱਸ ਨੂੰ ਦੱਸਿਆ ਵਾ ਵੀ ਦਲਜੀਤ ਨੂੰ ਪੈਸੇ ਦਿੱਤੇ ਆ। ਦੱਸ, ਪੈਸੇ ਮੇਰੇ ਹੀ, ਮੈਂ ਦੇ ਤੇ, ਇਹਨੂੰ ਵਿੱਚ ਕੀ ਆ ਭਲਾ?
ਵੇਖ ਲਾ, ਹਟਦੀ ਨਹੀਂ ਐ। ਇੰਨਾ ਕੁ ਹੋਣ ਡਿਆ ਇਹਨਾਂ ਦੇ ਘਰ, ਫੇਰ ਨਹੀਂ ਉਹ ਹਟਦੀ।
ਇਹਨੂੰ ਕਿੱਥੋਂ ਪਤਾ ਲੱਗ ਗਿਆ?
ਓਹੋ ਸੰਦੀਪ, ਮੈਂ ਤੇ ਮੰਮੀ ਨਾਲ ਗੱਲ ਕੀਤੀ ਸੀ ਵੀ ਮੰਮੀ ਥੋੜੇ ਪੈਸੇ ਭਾਜੀ ਕੋਲ ਲਏ ਆ, ਥੋੜੀ ਬਹੁਤੀ ਨਾ ਭੈਣ ਨੇ ਵੀ ਮਦਦ ਕੀਤੀ ਆ।
ਤੁਹਾਨੂੰ ਕੀ ਲੋੜ ਸੀ? ਤੁਹਾਨੂੰ ਚੰਗਾ ਭਲਾ ਪਤਾ ਵਾ ਕਿ ਕਿੱਦਾਂ ਦੀਆਂ ਹੈਗੀਆਂ ਵਾ।
ਤੇ ਮੰਮੀ ਨੇ ਚੁੱਕ ਕੇ ਉਹਨੂੰ ਦੱਸਤਾ ਰੁਪਿੰਦਰ ਨੂੰ।
ਉਹ ਤੇ ਨਿੱਕੀ ਨਿੱਕੀ ਗੱਲ ਦੱਸਦੇ ਰੁਪਿੰਦਰ ਨੂੰ, ਤੁਹਾਨੂੰ ਕਿਹੜਾ ਭੁੱਲ ਵਾ? ਹੁਣ ਉਹਨਾਂ ਦੇ ਘਰ ਤੇ ਲੜਾਈ ਪਾਤੀ ਨਾ।
ਵੇਖ ਲਾ, ਹਟਦੀ ਨਹੀਂ ਆਣਾ ਇਹ।
ਚੱਲ ਸੰਦੀਪ, ਇਹਦੇ ਵਿੱਚ ਇਹਦੀ ਵੀ ਕੀ ਗਲਤੀ ਆ? ਇਹਨੇ ਤਾਂ ਉਦਾਂ ਮੰਮੀ ਨਾਲ ਗੱਲ ਕਰ ਦਿੱਤੀ ਹੋਊਗੀ ਤੇ ਮੰਮੀ ਨੇ ਉਹਨੂੰ ਦੱਸ ਦਿੱਤਾ। ਚੱਲ ਜੇ ਮੰਮੀ ਨੇ ਦੱਸ ਵੀ ਦਿੱਤਾ ਸੀ, ਇਹਦਾ ਨਹੀਂ ਫਰਜ਼ ਬਣਦਾ ਮੇਰੀ ਸੱਸ ਨੂੰ ਫੋਨ ਕਰਨ ਦਾ। ਜਦੋਂ ਮੇਰੇ ਨਾਲ ਨਹੀਂ ਇਹਦਾ ਹੈਗਾ ਕੋਈ ਵੀ, ਤੇ ਉਹਨੂੰ ਐਵੇਂ ਚੁਗਲੀਆਂ ਲਾਉਂਦੀ ਰਹਿੰਦੀ ਆ। ਪਰ ਨਾ ਦਲਜੀਤ, ਮੈਂ ਤੇ ਹੁਣ ਚੰਗੀਆਂ ਸੁਣਾ ਕੇ ਆਈ ਆ। ਮੈਂ ਤੇ ਚੰਗੀ ਕੀਤੀ ਆ। ਪਹਿਲਾਂ ਸਿੱਧੀ ਉਧਰ ਹੀ ਆਈ ਸੀ ਤੇ ਗੱਲਾਂ ਗੱਲਾਂ ਦੇ ਵਿੱਚ ਨਾ ਲੱਗੀ ਸੀ ਭੁੜਕਣ ਤੇ ਮੰਮੀ ਨੇ ਛੱਡੀ ਅੱਜ ਚਪੇੜ। ਜ਼ਿੰਦਗੀ 'ਚ ਨਾ ਮੰਮੀ ਨੇ ਪਹਿਲੀ ਵਾਰੀ ਕੋਈ ਚੰਗਾ ਕੰਮ ਕੀਤਾ ਵਾ। ਜੇ ਇਹੋ ਕੰਮ ਪਹਿਲਾਂ ਕੀਤਾ ਹੁੰਦਾ ਨਾ, ਇੱਥੇ ਤੱਕ ਗੱਲ ਨਹੀਂ ਪਹੁੰਚਣੀ।
ਓਏ ਉਹਨੇ ਇਹ ਚਪੇੜ ਨਾਲ ਸੁਧਰਨਾ ਨਹੀਂ ਆ, ਉਹਨੇ ਵਿਗੜ ਜਾਣਾ ਉਹਨੇ ਹੋਰ। ਵੇਖਿਓ ਕੀ ਬਣਨਾ ਹੁਣ ਉਧਰ।
ਵੇ ਕਿਤੇ ਨਹੀਂ ਬਣ ਚੱਲਿਆ, ਇਹ ਉਹਦੇ ਨਾਲ ਹੋਣਾ ਹੀ ਚਾਹੀਦਾ ਸੀ। ਮੈਂ ਤਾਂ ਨਹੀਂ ਸਗੋਂ ਪਹਿਲਾਂ ਹੋ ਜਾਂਦਾ ਤੇ ਚੰਗਾ ਸੀ।
ਉਹ ਭੈਣ, ਲਵਲੀ ਕਿਹੜੇ ਚੰਗੇ ਕੰਮ ਕਰਨ ਡਿਆ ਵਾ? ਹਿੰਦੇ ਨੂੰ ਮਿਲਿਆ ਕਿਤੇ ਜਾ ਕੇ, ਉਹਨੂੰ ਕਹਿਣਾ ਮੈਂ ਆਪਣੀ ਪੈਲੀ ਵੇਚ ਦੇਣੀ ਆ, ਉਹਦੇ ਕੋਲ ਪੈਸੇ ਮੰਗਣ ਡਿਆ ਕਿਤੇ।
ਵੇ ਲਵਲੀ ਵੀ ਨਾ ਇਹਨਾਂ ਦਾ ਕਰਕੇ ਇੱਥੋਂ ਤੱਕ ਪਹੁੰਚਾ ਵਾ। ਇਹ ਜੋ ਕੁਝ ਵੀ ਹੋਣ ਡਿਆ ਨਾ, ਰੁਪਿੰਦਰ ਦਾ ਕਰਕੇ ਹੀ ਹੋਣ ਡਿਆ ਵਾ। ਤੇ ਲਵਲੀ ਨੇ ਹੁਣ ਪਛਾਣ ਨਹੀਂਗਾ ਮੁੜਨਾ, ਇਹਨੇ ਗਾਂਹ ਨੂੰ ਹੀ ਜਾਣਾ ਵਾ। ਉਹ ਜਿਹੜੀ ਹੈਗੀ ਆ ਨਾ, ਉਹ ਦਲਜੀਤ ਵਿਕਣੀ ਆ।
ਉਹ ਮੈਂ ਤੇ ਕਹਿੰਦਾ ਭੈਣ ਕਿਤੇ ਬਾਜੇ, ਉਹ ਨੌਕਰੀ ਵੀ ਗਈ ਆ ਤੇ ਪੈਲੀ ਵੀ ਜਾਂਦੀ ਰਹੀ ਨਾ, ਖਾਣਾ ਕਿੱਥੋਂ ਵਾ?
ਜਦੋਂ ਉਹਨੂੰ ਨਹੀਂ ਹੈਗਾ ਖਾਣ ਦਾ ਤੇ ਫਿਰ ਆਪਾਂ ਕੀ ਕਰ ਸਕਦੇ ਆਂ? ਤਰਸ ਤੇ ਸਾਨੂੰ ਬਥੇਰਾ ਹੁੰਦਾ ਵਾ, ਭਰਾ ਵਾ ਸਾਡਾ, ਪਰ ਕਰੀਏ ਕੀ ਹੁਣ ਅਸੀਂ?
ਉਹ ਭੈਣ, ਇਹਨਾਂ ਕੋ ਨਾ ਕੋ ਕਰਦੇ ਰਹਿਣਾ ਵਾ, ਆਪਾਂ ਟੈਨਸ਼ਨ ਨਹੀਂ ਲੈਣੀ ਕਰਨੀ ਇਹਨਾਂ ਦੀ ਹੁਣ।
ਵੀ ਆਪਣੇ ਘਰ ਜੋ ਮਰਜ਼ੀ ਕਰਨ, ਦੂਜਿਆਂ ਦੇ ਤੇ ਨਾ ਜਾੜਨ।
ਸੰਦੀਪ, ਚਾਹ ਬਣਾਓ ਫਿਰ ਭੈਣ ਲਈ।
ਕਿੱਥੇ ਚੱਲੀ ਆ ਹੈਂ?
ਛੱਡੋ ਮੇਰੀ ਬਾਂਹ, ਠੀਕ ਵਾ ਨਾ? ਬਹੁਤ ਸੋਹਣੀ ਕੀਤੀ ਤੁਸੀਂ ਅੱਜ।
ਤੇ ਤੂੰ ਆਪਣੀ ਨੀਤੀ ਖਾਨੀ ਆ, ਸਾਰਾ ਕੁਝ ਕਰਾਉਣੀ ਆ।
ਮੇਰੇ ਨੀਤੀ ਖਾਨੀ ਆ, ਕੁੜੀ ਦੇ ਮਗਰ ਲੱਗ ਕੇ ਹੁਣ ਮੇਰੇ ਚਪੇੜਾਂ ਮਾਰੋਗੇ ਤੁਸੀਂ?
ਅੱਛਾ, ਤੇ ਤੂੰ ਇਹੋ ਜਿਹੇ ਕੰਮ ਨਾ ਕਰਿਆ ਕਰ।
ਕੀ ਮੈਂ ਕਰਦਾ ਵਾ?
ਕੀਤਾ ਕੀ ਨਹੀਂ ਆ?
ਫੋਨ ਚੁੱਕ ਲਿਆ ਤੇ ਕੀ ਆਖਰ ਆ ਗਈ ਸੀ?
ਅੱਛਾ, ਤੂੰ ਮਨ ਸਵਨੀਆਂ ਗੱਲਾਂ ਕਿਉਂ ਕੀਤੀਆਂ ਦੀ ਸੱਸ ਨਾਲ? ਤੈਨੂੰ ਨਹੀਂ ਪਤਾ?
ਕੋਈ ਗੱਲ ਨਹੀਂ ਆ।
ਧੀ ਭੈਣ ਵਸਾਈ ਦੀ ਆ ਕਿ ਚਾਹੇ ਤੂੰ ਘਰੋਂ ਭਜਾਈ ਦੀ ਆ?
ਤੇ ਮੈਂ ਉਹਨੂੰ ਕੀ ਕਹਿ ਤਾ? ਫੱਟ ਮਾਰਦਾ ਸੀ।
ਤੈਨੂੰ ਨਹੀਂ ਪਤਾ ਆਪਣੀ ਧੀ ਵਸਾਉਣੀ ਪੈਂਦੀ ਆ? ਗੱਲਾਂ ਨਹੀਂ ਦੱਸੀ ਦੀਆਂ ਹੋਈ ਦੀਆਂ, ਧੀ ਭੈਣ ਵਸਾਈ ਦੀ ਹੋਈ ਦੀ ਆ। ਉਹਨਾਂ ਨੇ ਕਰ ਦਿੱਤੀ, ਫਿਰ ਵਸਾ ਲੇਂਗੀ ਇੱਥੇ?
ਤੇ ਮੈਂ ਘਰੋਂ ਚੱਲ ਜੂਗੀ, ਮੇਰਾ ਤਾਂ ਨਹੀਂ ਕੋਈ ਦੁੱਖ ਹਨਾ।
ਤੂੰ ਕੰਮ ਚੰਗੇ ਕਰਿਆ ਕਰ, ਤੈਨੂੰ ਕੋ ਕੱਢਣਾ ਵਾ?
ਕੰਮ ਚੰਗੇ ਕਰਿਆ ਕਰ। ਚਲੋ ਠੀਕ ਵਾ, ਚੱਲੀ ਆ ਮੈਂ।
ਚੱਲ ਘਰ ਮੰਨ ਬੈ।
ਨਹੀਂ, ਗੱਲਾਂ ਕਰਨੀਆਂ ਤੇ ਤੁਹਾਨੂੰ ਬੜੀਆਂ ਆਉਂਦੀਆਂ ਵਾ। ਸਾਂਭੋ ਹੁਣ, ਖਵਾ ਲਓ ਰੋਟੀ ਪਾਣੀ ਤੇ ਨਾਲੇ ਖਾਓ।
ਖਵਾ ਲਾਂਗੇ, ਜਾ ਫਿਰ। ਨਹੀਂ ਚਾਅ ਆਉਂਦਾ ਤੈਨੂੰ ਤੇ। ਕੰਮ ਸਵਾਦ ਦੇ ਕਰਦੀ ਨਹੀਂ ਆ ਤੇ ਫਿਰ ਕਹਿੰਦੀ ਮੈਂ ਚੱਲੀ, ਮੈਂ ਚੱਲੀ ਜਾਨੀ ਆ ਤੇ ਜਾ।
ਚਾਚੀ, ਸੁੱਤੇ ਹੋ? ਕੀ ਗੱਲ ਹੋਈ ਹੈ, ਠੀਕ ਨੀ?
ਓਦਾਂ ਹੀ ਲੰਮੇ ਪਈ ਸੀ।
ਅੱਛਾ।
ਉਰੇ ਹੋ ਜਾ, ਧੁੱਪ ਪੈਂਦੀ ਹੈ ਨਾ।
ਚਾਚੀ ਜੀ, ਰੁਪਿੰਦਰ ਬੈਗ ਲੈ ਕੇ ਜਾਣ ਡਈ ਸੀ, ਕੀ ਗੱਲ, ਬੜੀ ਬੋਲਦੀ ਗਈ ਆ?
ਗੱਲ ਤੈਨੂੰ ਕੀ ਦੱਸਾਂ ਰਣਜੀਤ, ਇਹਨੇ ਨਾ ਦਲਜਿੰਦਰ ਦੀ ਸੱਸ ਨੂੰ ਫੋਨ ਕੀਤਾ, ਇਹਨੇ ਗੱਲਾਂ ਦੱਸੀਆਂ ਵੀ ਉਹ ਤੇ ਇੱਥੇ ਆਣ ਕੇ ਤੇ ਉਹਨੂੰ ਪੈਸੇ ਦਿੱਤੇ ਆ ਦਲਜੀਤ ਨੂੰ। ਤੇ ਦੱਸ ਮੈਨੂੰ ਵੀ ਜੇ ਦਿੱਤੇ ਸੀ ਤੇ ਤਾਂ ਕੀ ਹੋਇਆ, ਕਿਹੜਾ ਬਗਾਨਾ ਸੀ? ਜੇ ਦੇ ਤੇ, ਮਸ਼ੀਨ ਲਈ ਉਹਨੇ, ਆਹ ਕੀਤਾ, ਉਹਨੂੰ ਪੈਸੇ ਦਿੱਤੇ, ਇਦਾਂ ਦੀਆਂ ਗੱਲਾਂ ਉਹਨੂੰ ਦੱਸੀਆਂ ਸੱਸ ਨੂੰ ਕੀਤੀਆਂ ਨੇ। ਦਲਜਿੰਦਰ ਨੂੰ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਕੀਤੀਆਂ ਉਹਦੀ ਸੱਸ ਨੇ। ਉਹ ਆਣ ਕੇ ਫਿਰ ਇੱਥੇ ਬੋਲਣ ਡਈ, ਆਣ ਕੇ ਤੇ ਪਿੰਦਰ ਦੇ ਤੇ ਦੁਆਲੇ ਹੋਣਾ ਸੀ ਫਿਰ ਉਹਨੇ। ਤੇ ਮੇਰੀ ਗੱਲ ਸੁਣ, ਇਹਨੇ ਕਰਨ ਦੀ ਕੀ ਲੋੜ ਸੀ? ਤੂੰ ਆਪੇ ਦੱਸ। ਉਹਨਾਂ ਦੇ ਘਰ 'ਚ ਵੀ ਲੜਾਈ ਪਾਉਣੀ ਸੀ, ਆਪਣਾ ਘਰ ਤੇ ਇਹਨੇ ਵਸਾਉਣ ਨਹੀਂ ਡਈ, ਤੇ ਉਹਦਾ ਵੀ ਡਈ ਵਿਚਾਰੀ ਦਾ ਖਰਾਬ ਕਰਨ।
ਚਾਚੀ ਜੀ, ਤੁਸੀਂ ਰਹਿਣਾ ਭੋਲੇ ਦੇ ਭੋਲੇ ਹੀ। ਇਹ ਸਭ ਕੁਝ ਸੰਦੀਪ ਹੀ ਡਈ ਆ ਕਰਾਉਣ। ਪਤਾ ਕਿਉਂ? ਜਿਹੜਾ ਦਲਜੀਤ ਡੱਬਾ ਨਹੀਂ ਸੀ ਦੇ ਕੇ ਗਿਆ ਤੇ ਤੁਸੀਂ ਮੋੜਤਾ ਸੀ, ਸੰਦੀਪ ਨੇ ਬਦਲਾ ਲੈਣਾ ਸੀ, ਕਿਸੇ ਤਰੀਕੇ ਨਾਲ ਲੈ ਲਿਆ। ਦਲਜਿੰਦਰ ਦੇ ਮੋਢੇ ਤੇ ਰੱਖ ਕੇ ਚਲਾਈ ਆ, ਆਪ ਤੇ ਉਹ ਆ ਨਹੀਂ ਸਕਦੀ।
ਇਹੋ ਹੀ ਗੱਲ ਹੋਈ ਹੈ। ਮੈਨੂੰ ਲੱਗਦਾ ਉਹਨੇ ਬਦਲਾ ਲੈ ਲਿਆ ਆਪਣਾ।
ਉਹਨੇ ਕਿਸੇ ਤਰ੍ਹਾਂ ਬਦਲਾ ਲੈਣਾ ਸੀ।
ਤੇ ਦੱਸ, ਸਾਡੇ ਘਰ 'ਚ ਤੇ ਲੜਾਈ ਪਾਈ ਨਾ। ਰਣਜੀਤ, ਗਲਤੀ ਤੇ ਮੇਰੇ ਕੋਲ ਵੀ ਹੋ ਗਈ ਹੈ, ਮੈਂ ਉਹਦੇ ਚਪੇੜ ਮਾਰਤੀ ਹੈ, ਚੁੱਕਿਆ ਬੈਗ ਤੇ ਚਲ ਗਈ।
ਚਾਚੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਤੁਸੀਂ ਕੁੜੀ ਦੇ ਮਗਰ ਲੱਗ ਕੇ ਤੇ ਨੂੰਹ ਦੇ ਚਪੇੜ ਮਾਰਤੀ।
ਉਹ ਵੀ ਬੜੀ ਅੰਤਰੀ ਆ, ਕਰਨਾ ਕੀ, ਉਹਦੀ ਸੱਸ ਨੂੰ ਫੋਨ ਕੀਤਾ ਸੀ, ਕੀ ਪਤਾ ਉਹਨੇ ਕੀ ਕਿਹਾ ਵਾ ਤੇ ਕੀ ਨਹੀਂ।
ਤੁਹਾਨੂੰ ਪਤਾ ਵਾ ਰੁਪਿੰਦਰ ਨੇ ਫੋਨ ਉਹਦੀ ਸੱਸ ਨੂੰ ਕੀਤਾ ਵੀ ਆ ਕਿ ਨਹੀਂ ਕੀਤਾ?
ਹੁਣ ਮੈਨੂੰ ਕੀ ਪਤਾ, ਦਲਜਿੰਦਰ ਹੀ ਦੱਸਣ ਡਈ ਆ ਵੀ ਮੇਰੀ ਸੱਸ ਮੇਰੇ ਦੁਆਲੇ ਹੋਈ ਆ।
ਕੁੜੀ ਤੁਹਾਡੀ ਨਾ ਝੂਠ ਬੋਲਦੀ ਆ, ਇਹ ਸਭ ਕੁਝ ਸੰਦੀਪ ਡਈ ਆ ਕਰਾਉਣ।
ਕੀ ਪਤਾ ਹੁਣ ਮੈਨੂੰ, ਮੈਂ ਤੇ ਇਹਦੇ ਦੁਆਲੇ ਹੋ ਗਈ।
ਤੁਸੀਂ ਇਹਦੇ ਦੁਆਲੇ ਹੀ ਹੋਣਾ ਵਾ।
ਆਹ ਤੇ ਫਿਰ ਮੈਂ ਕੀ ਕਰਾਂ, ਮੈਂ ਤੇ ਇਹਦੇ ਦੁਆਲੇ ਹੋਣਾ ਹੁਣ, ਜਿੱਦਾਂ ਮੈਨੂੰ ਦੱਸਿਆ ਉਹਨੇ।
ਉਹਨਾਂ ਨੇ ਤੇ ਖੁਸ਼ ਹੀ ਹੋਣਾ ਨਾ, ਘਰੋਂ ਕੱਢਤੀ ਤੁਸੀਂ ਹੁਣ।
ਤੇ ਦੱਸ ਹੁਣ ਮੈਂ ਕੀ ਕਰਾਂ, ਮੈਂ ਘਰੋਂ ਕੱਢੀ ਆ? ਉਹ ਚੁੱਕ ਬੋਰੀ ਬਿਸਤਰਾ ਤੇ ਚਲ ਗਈ ਆ।
ਤੇ ਤੁਸੀਂ ਕਿਉਂ ਚਪੇੜ ਮਾਰੀ?
ਤੇ ਫਿਰ ਜਦੋਂ ਬੋਲਦੀ ਤੇ ਮਾਰਨੀ ਸੀ, ਔਖੀ ਬੜੀ ਹੋਣ ਡਈ ਸੀ। ਮੈਂ ਨਹੀਂ ਕੀਤਾ, ਆਂਦੀ ਮੈਂ ਇਹ ਕੀਤਾ, ਉਹਨੇ ਕੀਤਾ ਮੈਨੂੰ ਫੋਨ ਝੂਠ ਹੀ। ਕੀ ਪਤਾ ਹੁਣ ਮੈਨੂੰ।
ਇਹਨੇ ਸੰਦੀਪ ਨੇ ਬਦਲਾ ਲਿਆ ਵਾ ਆਪਣਾ। ਚੱਲ ਠੀਕ ਆ ਚਾਚੀ, ਤੁਸੀਂ ਆਪਣਾ ਘਰ ਉਜਾੜਨਾ ਸੀ, ਉਜਾੜ ਲਿਆ ਵਾ।
ਮੈਂ ਜਾਪਦੀ ਕੋਈ ਗਲਤੀ ਕਰ ਲਈ ਚਪੇੜ ਮਾਰ ਕੇ, ਚੰਗਾ ਨਹੀਂ ਕੀਤਾ ਵੈਸੇ ਮੈਂ ਵੀ।
ਮੇਰੀ ਗੱਲ ਸੁਣੋ।
ਹਾਂਜੀ।
ਤੁਹਾਡੇ ਨਾਲ ਮੈਂ ਇੱਕ ਸਲਾਹ ਕਰਨੀ ਆ।
ਹਾਂਜੀ, ਦੱਸੋ।
ਤੇ ਗਾੜੀਓਂ ਨਾ ਮੈਨੂੰ ਪਿਓ ਨਾ, ਪਹਿਲਾਂ ਮੇਰੀ ਗੱਲ ਸੁਣ ਲਓ।
ਉਹ ਗੱਲ ਦੱਸੇਂਗੀ ਵੀ।
ਗੱਲ ਕੀ ਦੱਸਣੀ ਆ?
ਹਾਂ।
ਦਲਜੀਤ ਦੇ ਕਾਕਾ ਹੋਇਆ ਵਾ।
ਅੱਛਾ।
ਤੇ ਮੇਰਾ ਇਰਾਦਾ ਵਾ ਜਾ ਕੇ ਤੇ ਵੇਖ ਆਈਏ, ਫਰਜ਼ ਬਣਦਾ ਵਾ ਸਾਡਾ ਜਾਣ ਦਾ।
ਰਮਨ, ਮੇਰਾ ਤਾਂ ਹੈ ਨਹੀਂ ਆ ਟਾਈਮ, ਤੈਨੂੰ ਪਤਾ ਵੀ ਬਾਹਰ ਖਾਦ ਪਾਉਣ ਵਾਲੀ ਆ, ਸਪਰੇਅ ਵੀ ਮਾਰਨ ਵਾਲੀ ਆ, ਤੇ ਜੇ ਤੂੰ ਕੱਲੀ ਨੇ ਜਾਣਾ ਤੇ ਚੱਲ ਜਾ, ਮੇਰਾ ਟਾਈਮ ਹੈ ਨਹੀਂ ਆ। ਉਹ ਨਾਲੇ ਐਡੀ ਵੀ ਕੀ ਕਾਹਲੀ ਆ, ਦੋ ਚਾਰ ਦਿਨ ਹੋ ਤੇ ਲੈਣ ਦੇ ਉਹਨਾਂ ਨੂੰ।
ਤੇ ਲੈ ਜਾਣ ਦਾ ਫਰਜ਼ ਨੀ ਗਾ ਹੈਗਾ? ਜੇ ਨਾ ਪਤਾ ਲੱਗੇ ਫੇਰ ਤਾਂ ਥੋੜਾ ਟਾਈਮ ਕੱਢ ਲੇ ਬੰਦਾ ਵੀ ਸਾਨੂੰ ਪਤਾ ਨਹੀਂ ਲੱਗਾ। ਹੁਣ ਅਗਲੇ ਨੂੰ ਫੋਨ ਕਰਕੇ ਸਾਨੂੰ ਦੱਸਿਆ ਵਾ, ਜੇ ਨਾ ਜਾਵਾਂਗੇ ਤਾਂ ਕੀ ਸੋਚੂਗਾ ਵੀ ਮੈਂ ਖਰੇ ਗਰੀਬ ਆ ਤਾਂ ਕਰਕੇ ਰਿਸ਼ਤੇਦਾਰ ਮੇਰੇ ਕੋਲ ਆਉਂਦੇ ਨਹੀਂਗੇ। ਏਦਾਂ ਨਹੀਂ ਕਰੀਦਾ ਹੁੰਦਾ, ਮਾੜੇ ਚੰਗੇ ਦਿਨ ਬੰਦੇ ਤੇ ਆਉਂਦੇ ਰਹਿੰਦੇ ਆ। ਤੇ ਜਾ ਕੇ ਤੇ ਮੁੰਡਾ ਵੇਖ ਆਈਏ, ਸਾਡੇ 500 ਦੇ ਨਾਲ ਉਹਨੇ ਸ਼ਾਹ ਨੀਗਾ ਬਣ ਜਾਣਾ। ਇਹ ਗੱਲਾਂ ਜਿਹੜੀਆਂ ਨਾ ਸਾਰੀ ਉਮਰ ਚੇਤੇ ਰਹਿੰਦੀਆਂ ਵਾ।
ਰਮਨ, ਮੈਨੂੰ ਤੇਰਾ ਪਤਾ ਵਾ, ਰੁਪਈਆ ਤੂੰ 500 ਸੁੱਟਣ ਜਾਣਾ ਵਾ ਤੇ ਡੱਬਾ ਡੁੱਬਾ ਨਹੀਂ ਉੱਥੇ ਤੈਨੂੰ ਮਿਲਣਾ ਕੱਖ ਵੀ। ਉਹ ਨੰਗ ਹੈਗਾ, ਉਹਨੇ ਕੀ ਦੇਣਾ ਤੈਨੂੰ ਦੱਸ?
ਆਹ ਚੱਲ ਕੋਈ ਗੱਲ ਨਹੀਂ, ਜਾ ਕੇ ਤੇ ਵੇਖੀਏ। ਤੁਸੀਂ ਘਰੋਂ ਹੀ ਆਪਣੀਆਂ ਸਕੀਮਾਂ ਲਾਈ ਜਾਂਦੇ ਜੇ, ਉਹਨੇ ਡੱਬਾ ਨਹੀਂ ਦੇਣਾ, ਉਹਨੇ ਇਦਾਂ ਨਹੀਂ ਕਰਨਾ। ਕੁਝ ਨਾ ਕੁਝ ਕਰੂਗਾ ਹੀ ਜਦੋਂ ਅਸੀਂ ਜਾਵਾਂਗੇ।
ਕੀ ਕਰ ਦੂਗਾ? ਬੱਕਰਾ ਵੱਢ ਦੂਗਾ ਉਹ?
ਤੁਹਾਡੇ ਨਾਲ ਗੱਲ ਕਰਨੀ ਨਾ ਨੱਬਿਆਂ ਦਾ ਘਾਟਾ ਵਾ। ਤੁਸੀਂ ਤੇ ਕਿਸੇ ਦੀ ਸੁਣਨੀ ਨਹੀਂ ਹੁੰਦੀ। ਮੈਂ ਪਿਆਰ ਨਾਲ ਗੱਲ ਕਰਨ ਡਈ ਆ ਵੀ ਜਾ ਕੇ ਹੋ ਆਈਏ, ਤੇ ਤੁਸੀਂ ਗਾੜੀਆਂ ਵੱਢਣ ਖਾਣ ਨੂੰ ਪੈਣ ਡਏ ਮੈਨੂੰ।
ਤੇ ਮੈਂ ਕਿਹੜਾ ਉੱਥੇ ਪਹਿਲੀ ਵਾਰੀ ਜਾਣਾ ਵਾ? ਮੇਰੀ ਉਮਰ ਉੱਥੇ ਹੀ ਲੰਘ ਗਈ ਆ ਸਾਰੀ।
ਚੱਲ ਜੇ ਨਹੀਂ ਨਾ ਜਾਣਾ ਤੇ ਨਾ ਜਾਓ, ਮੈਂ ਤਾਂ ਜਾਣਾ ਵਾ।
ਹਾਂ,
ਮੇਰੇ ਤਾਂ ਹੁਣ ਭੈਣ ਭਰਾ ਵਾ, ਮੇਰਾ ਤਾਂ ਫਰਜ਼ ਬਣਦਾ ਵਾ।
ਤੇ ਜਾ ਫਿਰ।
ਤੁਹਾਨੂੰ ਥੋੜਾ ਕਿਸੇ ਨੇ ਕਹਿਣਾ ਵਾ, ਕਹਿਣਾ ਤਾਂ ਮੈਨੂੰ ਵਾ ਵੀ ਭੂਆ ਨੂੰ ਮਾਸਾ ਅਕਲ ਨਹੀਂ ਹੈਗੀ ਵੀ ਮੈਂ ਜਾਵਾਂ।
ਉਹ ਤੇਰਾ ਕੀ ਇਰਾਦਾ, ਤੂੰ ਫੋਨ ਤੇ ਗੱਲਾਂ ਕਰਦੀ ਆ ਤੇ ਮੈਨੂੰ ਪਤਾ ਕੁਛ ਨਹੀਂ ਆ? ਉਹ ਤੇ ਮਰ ਚਲੇ ਲੜ ਕੇ ਜ਼ਮੀਨ ਪਿੱਛੇ, ਉਹਨਾਂ ਦਾ ਕੀ ਹਾਲ ਵਾ ਉੱਥੇ?
ਚੱਲ ਕੋਈ ਗੱਲ ਨਹੀਂ, ਜਿੱਥੇ ਦੋ ਭਾਂਡੇ ਹੋਏ ਨਾ ਉੱਥੇ ਖੜਕਦੇ ਹੀ ਹੁੰਦੇ ਆ। ਕਿਹੜੇ ਘਰ ਨਹੀਂ ਲੜਾਈ ਹੁੰਦੀ? ਤੁਸੀਂ ਉਹਨਾਂ ਦੀ ਲੜਾਈ ਮੈਨੂੰ ਸੁਣਾਉਂਦੇ ਰਹਿੰਦੇ ਜੇ। ਉਹ ਮੇਰੇ ਪੇਕੇ ਆ ਨਾ ਤਾਂ ਸੁਣਾਉਂਦੇ ਜੇ। ਕਦੀ ਆਪਣੀ ਭੈਣ ਦੀ ਵੀ ਗੱਲ ਕੀਤੀ ਆ ਵੀ ਉੱਥੇ ਆਹ ਕੰਮ ਹੋਇਆ ਵਾ?
ਉੱਥੇ ਲੜਾਈ ਹੁੰਦੀ ਨਹੀਂ ਤੇ ਦੱਸਾਂ ਕੀ ਦੱਸ?
ਆ ਸਾਰੇ ਘਰਾਂ 'ਚ ਹੁੰਦੀ ਆ, ਕਿਸੇ ਦਾ ਧੂੰਆਂ ਨਿਕਲ ਆਉਂਦਾ ਬਾਹਰ ਤੇ ਕਿਸੇ ਦਾ ਨਹੀਂ ਨਿਕਲਦਾ।
ਹੁੰਦੀ ਆ ਉੱਥੇ। ਰਮਨ, ਉਹਨਾਂ ਦੇ ਹਾਲਾਤ ਮੈਨੂੰ ਸਾਰਾ ਹੀ ਪਤਾ ਵਾ। ਉਹ ਜਿਹੜਾ ਹੈਗਾ ਦਲਜੀਤ, ਉਹ ਤੇ ਆਪਣੀ ਮਾਂ ਨਾਲ ਬੋਲਦਾ ਨਹੀਂ ਆ। ਲਵਲੀ ਨਸ਼ੇ ਖਾ ਖਾ ਮਰ ਚੱਲਿਆ ਵਾ, ਤੇ ਜਿਹੜੀ ਰੁਪਿੰਦਰ ਵਾ, ਉਹਦਾ ਨਹੀਂ ਵੇਖਿਆ ਹਾਲ ਕੀ ਬਣ ਡਿਆ ਉੱਥੇ?
ਆ ਚੱਲ ਕੋਈ ਗੱਲ ਨਹੀਂ, ਕਿਸੇ ਦੀ ਗੱਲ ਤੁਸੀਂ ਕਿੱਦਾਂ ਚੁੱਕਦੇ ਜੇ?
ਜਦੋਂ ਮੈਂ ਸੱਚੀ ਗੱਲ ਕਰਦਾ ਫਿਰ ਤੈਨੂੰ ਮਿਰਚਾਂ ਲੱਗਦੀਆਂ।
ਸੱਚੀ ਗੱਲ ਕਾਹਦੀ ਕਰਨ ਡਏ ਜੇ? ਜਦੋਂ ਕੋਈ ਮਾੜਾ ਟਾਈਮ ਆਉਣਾ ਹੁੰਦਾ ਨਾ ਉਦੋਂ ਪਤਾ ਨਹੀਂ ਲੱਗਦਾ। ਉਹ ਵੀ ਚੰਗਾ ਭਲਾ ਨੌਕਰੀ ਕਰਦਾ ਸੀਗਾ, ਚੰਗਾ ਭਲਾ ਰਹਿਣ ਡਿਆ ਸੀ, ਘਰ ਬਾਰ ਬਣਾਇਆ ਸੀ। ਕੀ ਪਤਾ ਕਿਹੜੀ ਬਹਿਣੀ ਬਹਿ ਗਿਆ ਉਹ ਵੀ, ਜਿਹੜਾ ਬੇੜਾ ਗਰਕ ਹੋ ਗਿਆ ਵਾ।
ਜਦੋਂ ਮਾੜੀ ਨੀਤ ਹੋਏ ਨਾ ਤੇ ਇਹੋ ਕੰਮ ਹੁੰਦੇ ਹੁੰਦੇ ਆ।
ਚੰਗਾ, ਮੈਂ ਕਿਹਾ ਵੀ ਸਲਾਹ ਕਰਦੀ ਆ ਵੀ ਜਾਣਾ ਵਾ, ਤੁਸੀਂ ਹੋਰ ਡਹਿ ਪਏ।
ਸਲਾਹ ਕਰਨ ਆਈ ਇੱਥੇ, ਹੱਦ ਹੋਈ ਇਹਦੇ ਵਾਲੀ। ਮੁੰਡਾ ਜੇ ਹੋਇਆ ਹੀ ਆ ਤੇ ਉੱਥੇ ਚੱਲ ਚੱਲੀਏ ਤੇ ਪੈਸੇ ਦੇ ਆਈਏ। ਸੁੱਟਣ ਹੀ ਜਾਣਾ ਵਾ 500 ਰੁਪਈਆ। ਮੈਂ ਤਾਂ ਜਾਣਾ ਨਹੀਂ, ਮੇਰਾ ਤਾਂ ਟਾਈਮ ਨਹੀਂ ਆ, ਜਾਣਾ ਤੇ ਜਾ।
ਉਹ ਮਾਤਾ ਚਾਹ ਲਿਆ ਹਾਂ ਘੁੱਟ ਤੇ ਰੁਪਿੰਦਰ ਕਿੱਥੇ ਆ?
ਰੁਪਿੰਦਰ ਤੇ ਤੂੰ ਆਪੇ ਕੱਢੀ ਆ, ਤੂੰ ਤੇ ਦੁਆਲੇ ਹੋਇਆ ਵੀ ਚੱਲ ਜਾ, ਮੈਨੂੰ ਨੀ ਕੋਈ ਪਰਵਾਹ।
ਮੈਂ ਕੱਢੀ ਆ।
ਜੇ ਤੂੰ ਸਵੇਰੇ ਰੱਜ ਕੇ ਆਇਆ ਸੀ ਉਦੋਂ ਤੂੰ ਕੀ ਕਰਨ ਡਿਆ ਸੀ? ਤੂੰ ਉਹਨੂੰ ਕਹਿੰਦਾ ਵੀ ਜਾ, ਮੈਨੂੰ ਨੀ ਪਰਵਾਹ, ਜਿੱਥੇ ਮਰਜੀ। ਹੁਣ ਤੂੰ ਚਾਹ ਲੱਭਣਾ ਵਾ।
ਉਹ ਗਈ ਕਿੱਥੇ ਆ?
ਪੇਕੇ ਗਈ, ਹੁਣ ਕਿੱਥੇ ਜਾਣਾ ਸੀ ਉਹਨੇ, ਤੈਨੂੰ ਤਾਂ ਪਤਾ ਨਹੀਂ ਆ।
ਉਹ ਚੱਲ ਆਪੇ ਆ ਜਾਊਗੀ, ਤੂੰ ਚਾਹ ਲਿਆ ਘੁੱਟ ਬਣਾ।
ਮੇਰੇ ਕੋਲ ਨੀ ਬਣਦੀ, ਬਣਾ ਕੇ ਤੇ ਪੀਵੋ।
ਕਿਉਂ, ਤੇਰੇ ਕੋਲ ਕਿਉਂ ਨਹੀਂ ਬਣਦੀ?
ਮੈਂ ਨਹੀਂ ਕੱਢਿਆ ਉਹਨੂੰ, ਤੂੰ ਹੀ ਕੱਢਿਆ ਵਾ।
ਓਏ ਉਹ ਤੇ ਖਰੇ ਕੱਪੜੇ ਪਾਉਣ ਡਈ ਮੇਰੇ ਆਉਂਦਿਆਂ ਨੂੰ, ਤੇ ਮੈਂ ਮੁੜ ਕੇ ਸੌਂ ਗਿਆ। ਮੈਂ ਤੈਨੂੰ ਕਿਹਾ ਹੀ ਨਹੀਂ ਵੀ ਚੱਲ ਜਾ।
ਤੂੰ ਤਾਂ ਆਂਦਾ ਮੈਨੂੰ ਕੋਈ ਪਰਵਾਹ ਹੀ ਨਹੀਂ ਹੈ, ਜਿੱਥੇ ਮਰਜ਼ੀ ਜਾ।
ਓਏ ਆਪੇ ਆ ਜਾਊਗੀ ਕੱਲ ਨੂੰ, ਦੋ ਦਿਨ ਰਹਿ ਆਉਂਦੇ ਉਹਨੂੰ। ਤੇ ਚਾਹ ਤੇ ਦੇ ਮੈਨੂੰ ਘੁੱਟ ਬਣਾ ਕੇ।
ਮੇਰੇ ਕੋਲ ਵੱਜ ਗਈ ਗੁੱਸੇ ਨਾਲ ਚਪੇੜ ਉਹਦੇ, ਤੇ ਉਹ ਫਿਰ ਚਲ ਗਈ ਆ, ਕੁਛ ਤੇਰੇ ਨਾਲ ਲੜ ਪਈ।
ਤੇ ਫਿਰ ਰੋਣ ਕਾਹਲੀ ਡਈ ਆ ਕੰਮ ਤੋਂ? ਕਰ ਹੁਣ ਉੱਠ ਕੇ, ਜੋ ਚਪੇੜਾਂ ਮਾਰਨੀਆਂ ਤੇ।
ਤੇ ਮੇਰੇ ਕੋਲ ਹੁਣ ਵੱਜਣੀ ਸੀ ਜਦੋਂ ਗੁੱਸੇ 'ਚ ਆਈ।
ਗੁੱਸਾ ਤੈਨੂੰ ਬਹੁਤ ਆਉਂਦਾ ਤੈਨੂੰ।
ਆਉਂਦਾ ਹੀ ਆ ਫਿਰ, ਜਿੱਦਾਂ ਤੈਨੂੰ ਆਖਿਆ, ਤੂੰ ਆਖਿਆ ਵੀ ਚੱਲ ਜਾ, ਏਦਾਂ ਹੀ ਫਿਰ ਮੇਰੇ ਕੋਲ ਵੱਜ ਗਈ।
ਉਹ ਮੈਂ ਤੇ ਪੀਤੀ, ਕਿਤੇ ਨਿਕਲ ਗਿਆ ਹੋਣਾ ਮੇਰੇ ਮੂੰਹ ਚੋਂ।
ਨਿਕਲ ਗਿਆ।
ਆਹੋ, ਤੇ ਤੂੰ ਕਾਹਲੀ ਚਪੇੜ ਮਾਰੀ ਉਹਦੇ?
ਜਦੋਂ ਗੱਲਾਂ ਹੀ ਏਦਾਂ ਦੀਆਂ ਕਰਦੀ ਆ, ਤੇ ਵੱਜਣੀ ਸੀ।
ਮਾਰਤੀ ਚਪੇੜ ਤੂੰ ਉਹਦੇ। ਜਾ, ਜਾ ਕੇ ਤੇ ਚਾਹ ਬਣਾ ਹੁਣ।
ਆ ਜਾ ਕੇ ਤੇ ਚਾਹ
ਰੋਟੀ ਪਾਣੀ ਵੀ ਰਾਤ ਨੂੰ ਪਕਾਉਣਾ ਪੈਣਾ, ਰੋਈ ਨਾ ਜਾ।
ਉਹਨੂੰ ਤਾਂ ਮਾਸਾ ਅਕਲ ਨਹੀਂ, ਤੇਰੀ ਭੈਣ ਦਾ ਘਰ ਜਾਣ ਡਈ ਸੀ। ਤੇ ਮੈਂ ਤੇ ਫਿਰ ਕੁਛ ਨਾ ਕੁਛ ਕਰਨਾ ਸੀ।
ਤੇ ਭੈਣ ਆਪਣੇ ਘਰੇ ਰਵੇ ਹਾਂ, ਉਹ ਕਾਹਲੀ ਦਖਲਅੰਦਾਜ਼ੀ ਦਿੰਦੀ ਸਾਡੇ ਘਰਾਂ ਜਾਣ ਕੇ?
ਭੈਣ ਆਉਂਦੀਆਂ ਨਹੀਂ ਭੈਣਾਂ?
ਆਉਂਦੀਆਂ, ਭੈਣਾਂ ਦਾ ਹੁੰਦਾ ਵਾ ਕੰਮ ਵੀ ਇੱਕ ਦੋ ਦਿਨ ਰਹਿਣ ਤੇ ਚੱਲ ਜਾਣ, ਇਹ ਥੋੜਾ ਵੀ ਮਹੀਨਾ ਮਹੀਨਾ ਇੱਥੇ ਬੈਠੀਆਂ ਰਹਿਣਾ।
ਇਹ ਫੋਨ ਕਰਕੇ ਇਹਨੂੰ ਸੌ ਸੌ ਗੱਲਾਂ ਕਰ ਸਕਦੀ ਸੱਸ ਨੂੰ।
ਕਰ ਸਕਦੀ ਗੱਲਾਂ ਨੂੰ।
ਪਕਾਓ ਤੇ ਖਾਓ, ਮੇਰੇ ਕੋਲ ਨਹੀਂ ਹੁੰਦਾ ਕੰਮ, ਜੋ ਮਰਜ਼ੀ ਕਰਦਾ ਰਹੇ।
ਖਾ ਹੀ ਆਉਣੀ ਆ, ਭੁੱਖੇ ਤੁਸੀਂ ਮਰਨਾ ਬਾਅਦ ਚ। ਦਲਜਿੰਦਰ ਕਿਹੜੇ ਵੇਲੇ ਆਈ ਇੱਥੇ? ਪਵਾੜੇ ਦੀ ਜੜ ਤੇ ਉਹ ਆ। ਜੇ ਉਹਦੀ ਸੱਸ ਦਾ ਫੋਨ ਆ ਗਿਆ ਸੀ ਤੇ ਇਹਨੇ ਚੁੱਕ ਲਿਆ ਹੋਣਾ। ਤੇ ਉਹੋ ਜੀ ਸਾਡੀ ਮਾਂ ਦੱਸ, ਉਹਦੇ ਚਪੇੜ ਮਾਰਤੀ। ਆਪੇ ਜਾ ਕੇ ਲਿਆਊਗੀ, ਮੈਂ ਤੇ ਲਿਆਉਣਾ ਨਹੀਂ। ਵੇਖੀਂ ਜਦੋਂ ਰੋਟੀਆਂ ਲਾਹੁਣੀਆਂ ਪਈਆਂ ਹੁਣ ਕਿੱਦਾਂ ਚੀਕਦੀ ਏ ਗਾੜੀ।